ਯਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜੋ ਰਵਈਆ ਹੈ ਜੋ ਖਾਸ ਤੌਰ ਤੇ ਬਦਲਾਕੋਰੀ ਦੀ ਕੀਤੀ ਜਿਸ ਤਰ੍ਹਾਂ ਤੇ ਚੱਲ ਰਹੀ ਹੈ ਮੈਂ ਸੰਗ ਦਾ ਸਾਰੇ ਹੱਦਾ ਮੰਨੇ ਟੱਪ ਗਈ ਹੈ ਪਹਿਲਾਂ ਇਹਨਾਂ ਨੇ ਸਦਾ ਬਜਿੰਦਰ ਸਿੰਘ ਹੰਦਦ ਅਜੀਤ ਜਿਹੜੇ ਮੁੱਖ ਸੁਪਾਲ ਨੇ ਉਹਨਾਂ ਦਾ ਇਹਨਾਂ ਨੇ ਇਸ ਤਰ੍ਹਾਂ ਦੇ ਟਕੇਚਾਈ ਕਰਨ ਦਾ ਯਤਨ ਕੀਤਾ ਫਿਰ ਸਦਾ ਸੁਖਪਾਲ ਸਿੰਘ ਖੇਰਾ ਦੇ ਨਾਲ ਕਾ ਬਿਕਰਮ ਸਿੰਘ ਮਜੀਤਿਆ ਦੀ ਘਰ ਵਾਲੀ ਤੇ 5.50 ਹਜ਼ਾਰ ਦੀ ਕੀਤਾ ਤੇ ਹੁਣ ਇਹ ਨੌਜਵਾਨ ਭਾਨਾ ਸਿੱਧੂ ਇਹਨੂੰ ਜਿਹੜਾ ਪਹਿਲਾਂ 10 ਹਜ਼ਾਰ ਦੀ ਫਰੋਤੀ ਦੇ ਵਾਸਤੇ ਤੇ ਹੁਣ ਕੈਨੀ ਚੋਰੀ ਦੇ ਕੇਸ ਚ ਜਿਹੜਾ ਅਰੈਸਟ ਕੀਤਾ ਹੈ ਸਾਫ ਦਿਖਦਾ ਹੈ ਵੀ ਇਹ ਬਦਲਾ ਖੂਰੀ ਤੋਂ ਬਿਨਾ ਹੋਰ ਕੁਝ ਨਹੀਂ ਸਰਕਾਰਾਂ ਵਿੱਚ ਵੀ ਲੋਕਾਂ ਨੇ ਵਿਰੋਧੀਆਂ ਨੇ ਬਹੁਤ ਗੱਲਾਂ ਕਹੀਆਂ ਉਹਨਾਂ ਦਾ ਹੱਕ ਵੀ ਸੀ ਪਰ ਕਦੇ ਇਹੋ ਜਿਹਾ ਕਿਸੇ ਨੇ ਉਹਦਾ ਰਿਸਪੌਂਸ ਨਹੀਂ ਦਿੱਤਾ ਜੋ ਕੁਝ ਜਿਸ ਤਰੀਕੇ ਦੇ ਨਾਲ ਅੱਜ ਭਗਵੰਤ ਸਿੰਘ ਮਾਨ ਦੀ ਸਰਕਾਰ ਕਰ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜੋ ਰਵਈਆ ਹੈ ਜੋ ਖਾਸ ਤੌਰ ਤੇ ਬਦਲਾਖੋਰੀ ਦੀ ਨੀਤੀ ਜਿਸ ਤਰ੍ਹਾਂ ਤੇ ਚੱਲ ਰਹੀ ਨੇ ਮੈਂ ਸਾਡਾ ਸਾਰੇ ਹੱਦਾਂ ਬੰਨੀ ਟੱਪ ਚੁੱਕੀ ਹੈ ਪਹਿਲਾਂ ਇਹਨਾਂ ਨੇ ਸਰਦਾਰ ਬਰਜਿੰਦਰ ਸਿੰਘ ਹਮਦਰਦ ਅਜੀਤ ਦੇ ਜਿਹੜੇ ਮੁੱਖ ਸੰਪਾਦਕ ਨੇ ਉਹਨਾਂ ਦਾ ਇਹਨਾਂ ਨੇ ਇਸ ਤਰ੍ਹਾਂ ਧੱਕੇਸ਼ਾਹੀ ਕਰਨ ਦਾ ਯਤਨ ਕੀਤਾ ਫਿਰ ਸਰਦਾਰ ਸੁਖਬਾਲ ਸਿੰਘ ਖਹਿਰਾ ਦੇ ਨਾਲ ਸਰਦਾਰ ਵਿਕਰਮ ਸਿੰਘ ਮਜੀਠੀਆ ਦੀ ਘਰ ਵਾਲੀ ਤੇ ਠੂਠਾ ਪੱਚਾ ਦਰਜ ਕੀਤਾ ਤੇ ਹੁਣ ਇਹ ਨੌਜਵਾਨ ਭਾਨਾ ਸਿੱਧੂ ਇਹਨੂੰ ਜਿਹੜਾ ਪਹਿਲਾਂ 10000 ਦੀ ਫਰੋਤੀ ਦੇ ਵਾਸਤੇ ਤੇ ਹੁਣ ਚੈਨੀ ਚੋਰੀ ਦੇ ਕੇਸ 'ਚ ਜਿਹੜਾ ਅਰੈਸਟ ਕੀਤਾ ਇਹ ਸਾਫ਼ ਦਿਖਦਾ ਵੀ ਇਹ ਬਦਲਾਖੋਰੀ ਤੋਂ ਬਿਨਾ ਹੋਰ ਕੁਝ ਨਹੀਂ ਤੇ ਮੈਂ ਸਮਝਦਾ ਭਗਵੰਤ ਮਾਨਲੇ ਦੀਆਂ ਜਿਹੜੀਆਂ ਹਰਕਤਾਂ ਨੇ ਇਹ ਬਹੁਤ ਹੀ ਗਿਰੀਆਂ ਹੋਈਆਂ ਹਰਕਤਾਂ ਨੇ ਤੇ ਖਾਸ ਤੌਰ ਤੇ ਜਦ ਕੋਈ ਮੁੱਖ ਮੰਤਰੀ ਬਣ ਜਾਂਦਾ ਹੈ ਸਰਕਾਰ ਦੇ ਵਿੱਚ ਆਉਂਦਾ ਸੱਤਾ ਚ ਆਉਂਦਾ ਉਦੋਂ ਉਹਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਵੀ ਜਿਹੜੀ ਵਿਰੋਧੀ ਤਰ ਗੱਲਾਂ ਕਹਿੰਦੀ ਹੈ ਕੌੜੀਆਂ ਗੱਲਾਂ ਕਹਿਣਗੇ ਕੋਈ ਖੁਸ਼ ਕਰਨ ਵਾਸਤੇ ਤਾਂ ਕਿਸੇ ਨੇ ਕਹਿਣਾ ਨਹੀਂ ਉਹ ਗੱਲਾਂ ਤੇ ਅਮਲ ਕਰਨ ਦਾ ਯਤਨ ਕਰਨਾ ਚਾਹੀਦਾ ਉਹ ਜਿਹੜੀਆਂ ਗੱਲਾਂ ਵਿਚਾਰਨ ਦੀ ਲੋੜ ਹੈ ਤੇ ਨਾਲੇ ਉਹ ਚੀਜ਼ਾਂ ਨੂੰ ਜਿਹੜਾ ਹজম ਕਰਨ ਦੀ ਲੋੜ ਹੁੰਦੀ ਹੈ ਪਿਛਲੀਆਂ ਸਰਕਾਰਾਂ ਵਿੱਚ ਵੀ ਲੋਕਾਂ ਨੇ ਵਿਰੋਧੀਆਂ ਨੇ ਬਹੁਤ ਗੱਲਾਂ ਕਹੀਆਂ ਉਹਨਾਂ ਦਾ ਹੱਕ ਵੀ ਸੀ ਪਰ ਕਦੇ ਇਹੋ ਜਿਹਾ ਕਿਸੇ ਨੇ ਉਹਦਾ ਰਿਸਪੌਂਸ ਨਹੀਂ ਦਿੱਤਾ ਜੋ ਕੁਝ ਜਿਸ ਤਰੀਕੇ ਦੇ ਨਾਲ ਅੱਜ ਭਗਵੰਤ ਸਿੰਘ ਮਾਨ ਦੀ ਸਰਕਾਰ ਕਰ ਰਹੀ ਹੈ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਡਿਸਿਡੈਂਸ ਦੀ ਜਿਹੜੀ ਆਵਾਜ਼ ਹੈ ਉਹਨੂੰ ਇਹ ਸੁਣਨ ਨੂੰ ਤਿਆਰ ਨਹੀਂ ਜੇ ਕੋਈ ਬੋਲਦਾ ਹੈ ਉਹਦੇ ਤੇ ਝੂਠੇ ਪਰਚੇ ਦਰਜ ਕੀਤੇ ਜਾਂਦੇ ਆ ਤੇ ਇਹ ਤਾਂ ਲੋਕਤੰਤਰ ਦਾ ਤਾਂ ਕੋਈ ਨਾਂ ਦੀ ਚੀਜ਼ ਹੀ ਖਤਮ ਹੋ ਗਈ ਮੈਂ ਸਮਝਦਾ ਕਦੇ ਵੀ ਪੰਜਾਬ ਦੇ ਵਿੱਚ ਐਸੇ ਹਾਲਾਤ ਨਹੀਂ ਪੈਦਾ ਹੋਏ ਜਿਸ ਤਰ੍ਹਾਂ ਦੇ ਭਗਵੰਤ ਸਿੰਘ ਮਾਨ ਨੇ ਪੈਦਾ ਕੀਤੇ ਨੇ ਤੇ ਇਹਨਾਂ ਦਾ ਖਮਿਆਜਾ ਵੀ ਇਹਨਾਂ ਨੂੰ ਬਹੁਤ ਬੁਰੇ ਤਰੀਕੇ ਦੇ ਨਾਲ ਭੁਗਤਣਾ ਪਊਗਾ ਪਰ ਮੈਂ ਸਮਝਦਾ ਅੱਜ ਇਸ ਮੁੱਚੇ ਪੰਜਾਬ ਨੂੰ ਪੰਜਾਬ ਦੇ ਨੌਜਵਾਨਾਂ ਨੂੰ ਸਾਡੇ ਇਸ ਨੌਜਵਾਨ ਦੇ ਨਾਲ ਚਾਹੇ ਸਾਡੇ ਕੋਈ મતਭੇਦ ਹੋਣ ਚਾਹੇ ਦੇ ਨਾਲ ਅਸੀਂ ਹਰ ਗੱਲ ਤੇ ਸਹਿਮਤ ਨਾ ਹੋਈਏ ਪਰ ਮੈਂ ਸਮਝਦਾ ਇੱਕ ਲੋਕਤੰਤਰ ਦੇ ਜਿਹੜੇ ਸਾਡੇ ਅਧਿਕਾਰ ਨੇ ਇੱਕ ਫਰੀडम ਆਫ ਸਪੀਚ ਹੈ ਉਹਦੀ ਜਿਹੜੀ ਰੱਖਿਆ ਕਰਨੀ ਉਹਦੇ ਵਾਸਤੇ ਖੜਨਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਸੋ ਜਿਸ ਤਰ੍ਹਾਂ ਦਾ ਵੀ ਅਸੀਂ ਸਹਿਯੋਗ ਦੇ ਸਕਦੇ ਹਾਂ ਸਾਡੀ ਪਾਰਟੀ ਵੱਲੋਂ ਨਿਜੀ ਤੌਰ ਤੇ ਅਸੀਂ ਇਹਨਾਂ ਨੌਜਵਾਨਾਂ ਦਾ ਸਹਿਯੋਗ ਵੀ ਦੇਵਾਂਗੇ ਇਹਨਾਂ ਦੇ ਨਾਲ ਵੀ ਖੜੇ ਆ ਤੇ ਜਿਸ ਤਰ੍ਹਾਂ ਦੇ ਇਹਨਾਂ ਦੇ ਸਾਥੀ ਕੋਈ ਅੱਗੇ ਭੁੱਖ ਵਿੱਚ ਪ੍ਰੋਗਰਾਮ ਨਿਕਲਣਗੇ ਉਹਦਾ ਵੀ ਅਸੀਂ ਪੂਰਾ ਜੋਰ ਸਾਥ ਦੇਵਾਂਗੇ ਸੋ ਮੈਂ ਫੇਰ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਇਸ ਸਰਕਾਰ ਨੂੰ ਜਿਹੜਾ ਹੈ ਇਹਨਾਂ ਨੂੰ ਸਬਕ ਸਿਖਾਉਣ ਦੇ ਲਈ ਆਪਾਂ ਸਾਰੇ ਤਗੜੇ ਹੋ ਕੇ ਇਹਨਾਂ ਡਟ ਕੇ ਵਿਰੋਧ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ